ਸਤਿ ਸ੍ਰੀ ਅਕਾਲ ਜੀ, European Punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਟਰੈਕਟਰ ਲਵਰ, ਮੇਰੇ ਚਾਰ ਸਤੰਬਰ ਨੂੰ ਅਪਾਇੰਟਮੈਂਟ ਸੀ ਚੰਡੀਗੜ੍ਹ, ਪੰਦਰਾਂ ਸਤੰਬਰ ਨੂੰ ਮੇਲ ਗਈ ਮਾਲਕ ਨੂੰ, ਬਾਈ ਸਤੰਬਰ ਨੂੰ ਡਿਸਪੈਚ ਦਾ ਮੈਸੇਜ ਆਇਆ, ਪੱਚੀ ਸਤੰਬਰ ਨੂੰ ਅੱਜ ਵੀਜ਼ਾ ਲੱਗ ਗਿਆ। ਬਾਈ ਮੁਬਾਰਕਾਂ ਤੁਹਾਨੂੰ ਬਹੁਤ-ਬਹੁਤ, ਇੱਦਾਂ ਹੀ ਸਾਰਿਆਂ ਦਾ ਹੋਣਾ ਚਾਹੀਦਾ ਆ। ਤੁਹਾਨੂੰ ਵੈਸੇ ਮੇਨ ਜਿਹੜੀ ਗੱਲ ਇਹ ਆ ਕਿ ਅੰਬੈਸੀ ਦਾ ਤਿੰਨ ਚਾਰ ਦਿਨਾਂ ਬਾਅਦ ਵੀ ਜਿਹੜਾ ਆ ਤੁਹਾਨੂੰ ਡਿਸਪੈਚ ਦਾ ਮੈਸੇਜ ਭੇਜ ਦਿੰਦੀ ਆ, ਠੀਕ ਹੈ ਨਾ। ਬਾਕੀ ਇਹ ਗੱਲ ਆ ਕਿ ਅੰਬੈਸੀ ਜਿਹੜਾ ਟਾਈਮ ਦਿੰਦੀ ਆ, ਉਹ ਦੋ ਮਹੀਨਿਆਂ ਤੋਂ ਲੈ ਕੇ ਸੱਠ ਦਿਨ ਦਾ ਟਾਈਮ ਦਿੰਦੀ ਆ। ਇਹ ਹੁਣ ਡਿਪੈਂਡ ਕਰਦਾ, ਠੀਕ ਆ, ਅੰਬੈਸੀ ਤੇ। ਕਿਸੇ ਵੀ ਬੰਦੇ ਦੇ ਆਪਣੇ ਹੱਥ ਵਿੱਚ ਨਹੀਂ ਹੈਗਾ ਵੀਜ਼ਾ ਲਵਾਉਣਾ ਘੱਟ ਟਾਈਮ 'ਚ ਜਾਂ ਵੱਧ ਟਾਈਮ 'ਚ। ਬਾਕੀ ਤੁਹਾਨੂੰ ਮੁਬਾਰਕਾਂ ਮੇਰਾ ਵੀਰ। ਜਗਜੀਤ ਸਿੰਘ, B twenty twenty S R Ls ਵਾਲੇ ਪੇਪਰਾਂ ਤੇ ਵੀਜ਼ਾ ਆ ਰਿਹਾ ਵੀਰ, ਅਠਾਰਾਂ ਸਤੰਬਰ ਦਿੱਲੀ ਦੀ ਅਪਾਇੰਟਮੈਂਟ ਸੀ। ਬਾਈ ਐਸ ਆਰ ਐਲ ਜਿਹੜਾ ਤੁਸੀਂ ਕਹਿੰਦੇ ਨਾ ਤੁਹਾਡੇ ਪੇਪਰਾਂ ਤੇ ਲਿਖਿਆ ਹੁੰਦਾ, ਮੋਸਟਲੀ ਜਾਣੀ ਕਿ ਅੱਸੀ ਪਰਸੈਂਟ ਦੇ ਇੱਦਾਂ ਲਿਖਿਆ ਹੁੰਦਾ, ਜਿੱਦਾਂ ਇਹ ਪ੍ਰਾਈਵੇਟ ਲਿਮਟਿਡ ਆਪਾਂ ਕਹਿ ਨਹੀਂ ਦਿੰਦੇ ਆ, ਜਿੱਦਾਂ ਇੱਥੇ ਦੁਕਾਨ ਵਾ ਜਾਂ ਕਿਸੇ ਦਾ ਕੰਮ ਆ, ਐਸ ਆਰ ਐਲ ਉਹ ਮੂਹਰੇ ਨੋਰਮਲੀ ਲੱਗਦਾ ਹੀ ਆ ਉਹਨਾਂ ਦੇ। ਇਸ ਕਰਕੇ ਇਹ ਕੋਈ ਵੱਖਰੀ ਕੈਟਾਗਰੀ ਨਹੀਂ ਹੈਗੀ ਕਿ ਕਿਸੇ ਦੇ ਐਸ ਆਰ ਐਲ ਲਿਖਿਆ ਹੋਇਆ ਪੇਪਰਾਂ ਤੇ ਜਾਂ ਕੁਛ। ਕੋਈ ਵੀ ਇਹਦੇ ਵਿੱਚ ਇਦਾਂ ਦੀ ਸੋਚਣ ਵਾਲੀ ਗੱਲ ਨਹੀਂ ਹੈਗੀ। ਜਿੰਨੇ ਵੀ ਫਲੂਸੀ 'ਚ ਪੇਪਰ ਭਰੇ ਜਾਂਦੇ ਨੌਂ ਮਹੀਨੇ ਸਾਲ ਡੋਮੈਸਟਿਕ, ਇਹ ਸਾਰੇ ਲਗਭਗ ਇੱਕੋ ਜਿਹਾ ਇੱਕ ਸਿਸਟਮ ਹੁੰਦਾ ਇਹਨਾਂ ਦਾ। ਬਾਕੀ ਜ਼ਰੂਰ ਤੁਹਾਡੇ ਨਿਕਲ ਜਾਣਗੇ ਮੇਰਾ ਵੀਰ। ਹਰਮਨ ਸਿੰਘ, ਹੈਲੋ ਵੀਰ, ਮੇਰਾ ਵੀਜ਼ਾ ਲੱਗ ਗਿਆ ਸੀ, ਮੇਰੇ ਪਾਸਪੋਰਟ ਤੇ ਸਰਨੇਮ ਨਹੀਂ ਹੈਗਾ, ਹੁਣ ਇਟਲੀ ਆ ਕੇ ਮੈਨੂੰ ਕੀ ਕਰਨਾ ਪਊਗਾ, ਸਾਰਾ ਦੱਸਿਓ ਵੀਰ ਜ਼ਰੂਰ ਵੀਡੀਓ ਵੀ, ਤੇ ਕਿੰਨਾ ਪੈਸਾ ਲੱਗੂਗਾ, ਤੇ ਮੈਂ ਵਰੋਨੇ ਆ ਆਉਣਾ ਆ, ਜ਼ਰੂਰ ਦੱਸਿਓ ਸਾਰਾ। ਮੇਰਾ ਵੀਰ, ਤੁਸੀਂ ਵਰੋਨੇ ਆਉਣਾ ਜਾਂ ਕਿਤੇ ਵੀ ਆਉਣਾ ਇਟਲੀ ਦੇ ਵਿੱਚ, ਇਟਲੀ ਜਾਂ ਤੁਸੀਂ ਆ ਗਏ ਇੱਥੇ ਆਨਲਾਈਨ ਐਮਬੈਸੀ ਦੀ ਅਪਾਇੰਟਮੈਂਟ ਲੈ ਲਿਓ। ਮੈਂ ਕੋਸ਼ਿਸ਼ ਕਰਦਾ ਕਿ ਵੀਡੀਓ ਬਣਾ ਕੇ ਪਾਣਾ ਇੱਕ ਦੋਨੇ ਚੈਨਲਾਂ ਤੇ ਵੀ ਤੁਸੀਂ ਆਪ ਕਿੱਦਾਂ ਜਿਹੜੀ ਆ ਐਮਬੈਸੀ ਦੀ ਅਪਾਇੰਟਮੈਂਟ ਲੈਣੀ ਹੈ, ਠੀਕ ਆ। ਅਪਾਇੰਟਮੈਂਟ ਤੁਹਾਨੂੰ ਉਹ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਦੇ ਦਿੰਦੇ ਆ, ਤੇ ਤੁਸੀਂ ਅਪਾਇੰਟਮੈਂਟ ਲਈ ਆ ਉਹਨੂੰ ਚੇਂਜ ਵੀ ਕਰ ਸਕਦੇ ਅੱਗੇ ਪਿੱਛੇ, ਤੁਹਾਨੂੰ ਲੋੜ ਪੈ ਜਾਂਦੀ ਕਿਤੇ ਕੋਈ ਪ੍ਰੋਬਲਮ ਹੁੰਦੀ ਆ, ਤੇ ਤੁਸੀਂ ਆਪ ਅਪਾਇੰਟਮੈਂਟ ਲਓ ਆਪਣੇ ਫੋਨ ਤੋਂ। ਤੇ ਤੁਹਾਨੂੰ ਕੀ ਚਾਹੀਦਾ ਹੁੰਦਾ ਸਰਨੇਮ ਐਡ ਕਰਾਉਣ ਵਾਸਤੇ ਤੁਹਾਡੇ, ਜਿੱਦਾਂ ਹੁਣ ਸਮਝ ਲਓ ਪਾਸਪੋਰਟ ਤੇ ਸਰਨੇਮ ਨਹੀਂ ਹੈਗਾ, ਤੁਸੀਂ ਸਿੰਘ ਲਵਾਉਣਾ ਆ ਜਾਂ ਆਪਣਾ ਗੋਤ ਲਵਾਉਣਾ ਆ, ਕੁਛ ਵੀ ਆ ਸਰਨੇਮ ਵਾਲੇ ਖਾਨੇ ਦੇ ਵਿੱਚ, ਉਹ ਤੁਸੀਂ ਅਪਾਇੰਟਮੈਂਟ ਲੈ ਲਈ, ਉਸ ਚੀਜ਼ ਵਾਸਤੇ ਫਾਈਲ ਤੁਹਾਨੂੰ ਭਰਾਉਣੀ ਪੈਣੀ ਹੈ ਇੱਥੇ। ਜਿੱਦਾਂ ਰੋਮਾ ਜਿਹੜੀ ਐਮਬੈਸੀ ਹੈਗੀ ਆ, ਇੱਥੇ ਮੁੰਡਾ ਹੈਗਾ ਆਪਣਾ ਯਾਰ ਦੋਸਤ, ਪੈਸੇ ਵੀ ਘੱਟ ਲੈਂਦਾ ਜਾਇਜ਼ ਜੇ, ਤੇ ਉਹ ਤੁਹਾਡੀ ਫਾਈਲ ਭਰ ਦੂਗਾ। ਜਿੱਦਣ ਤੁਹਾਡੀ ਅਪਾਇੰਟਮੈਂਟ ਹੁੰਦੀ ਆ, ਸਵੇਰੇ ਉਹਦੇ ਕੋਲ ਆਏ, ਫਾਈਲ ਭਰਾਈ, ਆਪਣੇ ਅਪਾਇੰਟਮੈਂਟ ਦੇ ਟਾਈਮ ਤੇ ਪਹੁੰਚ ਗਏ ਐਮਬੈਸੀ, ਨੋਰਮਲੀ ਤੁਹਾਡਾ ਕੰਮ ਹੋ ਜਾਂਦਾ। ਕੋਈ ਇਹਦੇ ਵਿੱਚ ਵੱਡਾ ਲੈਣਾ ਦੇਣਾ ਨਹੀਂ ਹੈਗਾ। ਸਾਰਾ ਮੇਰੇ ਹਿਸਾਬ ਨਾਲ ਤੁਹਾਡਾ ਜਿੱਥੋਂ ਵੀ ਤੁਸੀਂ ਆਉਣਾ ਆ, ਜੇ ਬਰੋਨੇ ਤੋਂ ਵੀ ਇੱਧਰ ਆਉਂਗੇ, ਆਉਣ ਜਾਣ ਦਾ ਖਰਚਾ ਤਾਂ ਚਲੋ ਹੈਗਾ ਹੀ ਆ, ਸੌ ਡੇਢ ਸੌ ਤੁਹਾਡਾ ਲੱਗ ਹੀ ਜਾਣਾ ਟ੍ਰੇਨਾਂ 'ਚ ਆਉਣਾ ਜਾਣਾ। ਬਾਕੀ ਇੱਥੇ ਵੀਹ ਤੀਹ ਯੂਰੋ ਉਹ ਲੈ ਲੇਗਾ ਫਾਈਲ ਭਰਨ ਦੇ, ਤੁਹਾਡੇ ਬਣਾ ਕੇ ਦੇਣ ਦਾ, ਤੇ ਅੰਬੈਸੀ ਦੇ ਵਿੱਚ ਲਾ ਲਓ ਵੀਹ ਪੰਜਾਹ ਯੂਰੋ ਫੀਸ, ਠੀਕ ਹੈ ਨਾ, ਤਕਰੀਬਨ ਦੋ ਢਾਈ ਸੌ ਵਿੱਚ ਤੁਹਾਨੂੰ ਪੈ ਜਾਣਾ ਯੂਰੋ 'ਚ।
ਦੀਪ ਧੋਤੀ, ਵੀਰ ਜੀ, ਇਟਲੀ ਦਾ ਡੀ ਟਾਈਪ ਵੀਜ਼ੇ ਨੂੰ ਵਰਕ ਪਰਮਿਟ ਕਰਾਉਣ ਬਾਰੇ ਜਾਣਕਾਰੀ ਸਾਂਝੀ ਕਰਿਓ, ਧੰਨਵਾਦ। ਬਾਈ, ਇਹਦੇ ਤੇ ਫਿਰ ਮੈਂ ਨਾ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ, ਕਿਉਂਕਿ ਤੁਹਾਨੂੰ ਬਹੁਤ ਸਾਰੇ ਭੈਣ ਭਰਾਵਾਂ ਨੂੰ ਨਾ ਕਨਫਿਊਜ਼ਨ ਹੈ ਇਹਨਾਂ ਚੀਜ਼ਾਂ ਦੀ, ਠੀਕ ਆ। ਜ਼ਿਆਦਾ ਅਸੀਂ ਐਮਬੈਸੀ 'ਚ ਫਾਈਲ ਸਬਮਿਟ ਕਰਦੇ ਆ, ਉਹਦੇ ਵਿੱਚ ਆਪਾਂ ਡੀ ਫਾਰਮ ਲਾਣੇ ਆ ਹਨਾ, ਤੇ ਡੀ ਫਾਰਮ ਕਿੱਥੇ ਲੱਗਦਾ? ਜਿੱਥੇ ਅਸੀਂ ਲੌਂਗ ਟਰਮ ਵੀਜ਼ਾ ਹੋਵੇ ਤੁਹਾਡਾ, ਜਾਣੀ ਕਿ ਛੇ ਮਹੀਨੇ ਤੋਂ ਉੱਪਰ ਦਾ ਵੀਜ਼ਾ ਹੋਵੇ, ਠੀਕ ਹੈ ਨਾ। ਤੇ ਹੁਣ ਜਿਨ੍ਹਾਂ ਦਾ ਸ਼ੋਰਟ ਟਰਮ ਹੁੰਦਾ, ਮਤਲਬ ਟੂਰਿਸਟ ਡੇਢ ਮਹੀਨਾ, ਦੋ ਮਹੀਨੇ, ਪੰਦਰਾਂ ਦਿਨ, ਵੀਹ ਦਿਨ, ਹਫਤਾ, ਢਾਈ ਮਹੀਨੇ, ਤਿੰਨ ਮਹੀਨੇ, ਇੱਥੇ ਜਾਣੀ ਕਿ ਇਹ ਸੀ ਟਾਈਪ ਹੋ ਜਾਂਦਾ, ਠੀਕ ਆ। ਜਿਹੜਾ ਡੀ ਟਾਈਪ ਲੌਂਗ ਟਰਮ ਵੀਜ਼ੇ ਨੂੰ ਕਹਿੰਦੇ ਆ, ਨੌਂ ਮਹੀਨੇ, ਸਾਲ ਡੋਮੈਸਟਿਕ, ਇਹ ਲੌਂਗ ਡੀ ਟਾਈਪ ਹੀ ਹੁੰਦਾ ਵੀਜ਼ਾ ਤੁਹਾਡਾ, ਠੀਕ ਆ ਨਾ। ਵਰਕ ਪਰਮਿਟ ਜਿਹੜਾ ਤੁਸੀਂ ਕੀ ਸਮਝਦੇ ਆ, ਤੁਸੀਂ ਇਹਦੇ ਵਿੱਚ ਡਿਫਰੈਂਸ ਨਹੀਂ ਸਮਝ ਰਹੇ ਹੈਗੇ, ਠੀਕ ਹੈ ਨਾ। ਮੈਂ ਬਹੁਤ ਵਾਰੀ ਆਪਣੇ ਦੂਜੇ ਚੈਨਲ ਤੇ ਵੀਡੀਓ ਇਹਨਾਂ ਚੀਜ਼ਾਂ ਨੂੰ ਲੈ ਕੇ ਪਾਈ ਹੋਈ ਆ, ਇੱਕ ਵਾਰ ਜ਼ਰੂਰ ਚੈੱਕ ਕਰਿਓ। ਇਹ ਡੀ ਟਾਈਪ ਜਿਹੜਾ ਵੀਜ਼ਾ ਤੇ ਵਰਕ ਪਰਮਿਟ, ਇਹ ਕੋਈ ਅਲੱਗ ਚੀਜ਼ ਨਹੀਂ ਹੈ। ਜਿਹੜਾ D type long term visa ਤੁਹਾਡਾ ਕਾਹਤੇ ਹੁੰਦਾ? ਕਿਸੇ ਦੇਸ਼ ਦਾ ਅਸੀਂ ਲੈਂਦੇ, ਅਸੀਂ ਉੱਥੇ ਕੰਮ ਕਰਨ ਜਾਂਦੇ ਆ। ਤੇ ਵਰਕ ਪਰਮਿਟ ਕੀ ਹੁੰਦਾ? ਕੰਮ ਕਰਨ ਦੀ ਪਰਮਿਸ਼ਨ, ਠੀਕ ਹੈ ਨਾ। ਜੇ ਤੁਹਾਡੇ ਕੋਲ ਪੇਪਰ ਆ, ਤੁਸੀਂ ਇਟਲੀ ਵਿੱਚ ਆ ਗਏ ਆ, ਤਾਂ ਆਪਣੇ ਪੇਪਰ ਕੰਟੀਨਿਊ ਕਰਦੇ ਆ, ਵਰਕ ਦੀ ਪਰਮਿਸ਼ਨ ਤੁਹਾਨੂੰ ਮਿਲੀ ਜਾਣੀ, ਤੁਹਾਡਾ ਟੈਕਸ ਉਤਰਨਾ, ਪੇਪਰ ਕੰਟੀਨਿਊ ਹੋਈ ਜਾਣੇ ਆ, ਕੋਈ ਅਲੱਗ ਚੀਜ਼ ਨਹੀਂ ਹੈਗੀ। ਵੈਸੇ ਫਿਰ ਵੀ ਮੈਂ ਇੱਕ ਵੀਡੀਓ ਸਮਝਾ ਦੂੰਗਾ, ਬਣਾ ਕੇ ਪਾ ਦੂੰਗਾ। ਮਹਿਤਾ ਭਾਜੀ, ਜਰੂਰ ਦੱਸਿਓ, ਜਿੱਦਾਂ ਸਾਨੂੰ ਪੇਪਰ ਮਿਲੇ, ਕਿੱਟ ਜਮ੍ਹਾਂ ਕਰਾਉਣ ਤੋਂ ਬਾਅਦ ਤਿੰਨ ਪੇਪਰ ਆਏ, ਜੇ ਉਹ ਪੇਪਰ ਕਿਸੇ ਵਕੀਲ ਜਾਂ ਹੋਰ ਅਦਰ ਬੰਦੇ ਨੂੰ WhatsApp ਕਰਕੇ ਸੈਂਡ ਕਰ ਦਈਏ, ਕੋਈ ਚੱਕਰ ਤਾਂ ਨਹੀਂ ਪੈਂਦਾ? ਪਤਾ ਕਿ ਦੇਖਣ ਵਾਸਤੇ ਭੇਜ ਦਈਏ। ਮੈਂ ਦੋ ਕੁ ਬੰਦਿਆਂ ਨੂੰ ਭੇਜੇ ਸੀ, ਮੈਨੂੰ ਸਮਝ ਨਹੀਂ ਆਉਂਦੀ ਇਟਲੀ ਤੇ ਹੋਰ ਅਦਰ ਪਰਸਨ ਨੂੰ ਸੈਂਡ ਕੀਤੇ ਸੀ, ਕੋਈ ਚੱਕਰ ਤਾਂ ਪੈਂਦਾ ਇੱਦਾਂ? ਮੇਰਾ ਵੀਰ ਦੇਖੋ, ਚੱਕਰ ਨਹੀਂ ਪੈਂਦਾ ਹੈਗਾ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸੂੰਗਾ ਚੱਕਰ ਕੀ ਪੈਂਦਾ ਆ। ਤੁਹਾਨੂੰ ਇਹ ਨਹੀਂ ਪਤਾ ਕਿ ਮੋਹਰਲਾ ਬੰਦਾ ਕਿਹੋ ਜਿਹਾ ਆ। ਜੇ ਮੂਹਰੇ ਵਾਲਾ ਬੰਦਾ ਜਿਹਨੂੰ ਤੁਸੀਂ ਆਪਦਾ ਡਾਕੂਮੈਂਟ ਭੇਜ ਰਹੇ ਆ, ਚਾਹੇ ਉਹ ਫੋਟੋ ਆ, ਚਾਹੇ ਓਰੀਜਨਲ ਡਾਕੂਮੈਂਟ ਹੈਂਡ ਓਵਰ ਕਰ ਰਹੇ ਆ, ਤੁਹਾਨੂੰ ਨਹੀਂ ਪਤਾ ਉਹਦੇ ਦਿਮਾਗ 'ਚ ਕੀ ਆ। ਤੁਸੀਂ ਉਹਦੇ ਨਾਲ ਰਹਿੰਦੇ ਆ, ਚਾਹੇ ਕਿਤੇ ਉਹ ਦੂਰ ਰਹਿੰਦਾ, ਰਿਸ਼ਤੇਦਾਰ ਆ, ਫਰੈਂਡ ਵਾ, ਕੋਈ ਵੀ ਆ। ਇਸ ਕਰਕੇ ਜੇ ਤੁਸੀਂ ਕਹਿੰਦੇ ਤੁਹਾਨੂੰ ਇਟਾਲੀਅਨ ਨਹੀਂ ਸਮਝ ਆਉਂਦੀ, ਉੱਤੇ ਲਿਖੀ ਤਾਂ A B C ਦੇ ਵਿੱਚ ਹੀ ਜਾਂਦੀ ਆ ਉਹ ਇਟਾਲੀਅਨ ਜਿਹੜੀ ਹੈ ਨਾ, A B C ਜਿੱਦਾਂ ਆਪਾਂ ਇੰਗਲਿਸ਼ ਲਿਖਦੇ ਆ ਤੇ A B C ਵਿੱਚ ਹੀ ਇਟਾਲੀਅਨ ਲਿਖੀ ਜਾਂਦੀ ਆ। ਉਹਨੂੰ ਤੁਸੀਂ ਟਾਈਪ ਕਰਕੇ ਆਪਣੇ ਫੋਨ ਦੇ ਵਿੱਚ ਟਰਾਂਸਲੇਟ ਕਰਕੇ ਤਾਂ ਦੇਖ ਹੀ ਸਕਦੇ ਇੰਗਲਿਸ਼ ਵਿੱਚ ਪੰਜਾਬੀ ਦੇ ਵਿੱਚ ਵੀ ਇਹਦਾ ਮਤਲਬ ਕੀ ਆ। ਫਿਰ ਕਿਸੇ ਨੂੰ ਕਿਉਂ ਭੇਜਦੇ ਆ ਜੇ ਤੁਹਾਨੂੰ ਸ਼ੱਕ ਵੀ ਹੁੰਦਾ ਅੰਦਰ ਆਪਣੇ ਦਿਮਾਗ ਦੇ ਵਿੱਚ? ਬਾਕੀ ਸਾਰਿਆਂ ਨਾਲੋਂ ਵੱਡੀ ਹੁਣ ਤਾਂ ਆਪਸ਼ਨ ਤੁਹਾਡੇ ਮੂਹਰੇ ਆ, ਤੁਸੀਂ ਆਪਦੇ ਫੋਨ ਦੇ ਨਾਲ, ਕੈਮਰੇ ਦੇ ਨਾਲ ਹੀ ਟਰਾਂਸਲੇਟ ਕਰ ਸਕਦੇ ਆ ਸਾਰੀਆਂ ਚੀਜ਼ਾਂ ਨੂੰ, ਤੇ ਕਿਉਂ ਫਿਰ ਆਪਾਂ ਇਹ ਚੀਜ਼ ਨਹੀਂ ਕਰਦੇ ਹੈਗੇ? ਜੇ ਤੁਸੀਂ ਇੱਥੇ YouTube ਤੇ ਮੈਸੇਜ ਲਿਖ ਸਕਦੇ, ਮੈਨੂੰ ਕਮੈਂਟ ਲਿਖ ਸਕਦੇ, ਐਡਾ ਵੱਡਾ ਬੜਾ ਸਾਰਾ ਵਧੀਆ ਲਿਖਿਆ ਹੋਇਆ ਹੈ, ਠੀਕ ਹੈ ਨਾ, ਤੇ ਮੈਨੂੰ ਲੱਗਦਾ ਤੁਸੀਂ ਉਹ ਵੀ ਕਰ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਸ ਕਰਕੇ ਜਿੰਨੇ ਵੀ ਭੈਣ ਭਰਾ, ਅੰਕਲ ਆਂਟੀ ਮੇਰੇ ਨਾਲ ਜੁੜੇ ਆ, ਪਲੀਜ਼ ਇਹ ਚੀਜ਼ ਕਰਨ ਤੋਂ ਪਹਿਲਾਂ ਹਨਾ ਸੋਚਿਆ ਕਰੋ ਕਿ ਆਪਾਂ ਕਿਸੇ ਨੂੰ ਭੇਜਣ ਲੱਗੇ ਡਾਕੂਮੈਂਟ ਕਿ ਆਪਾਂ ਇਹਨੂੰ ਟਰਾਂਸਲੇਟ ਕਿਉਂ ਆ, ਟਰਾਂਸਲੇਟਰ ਸਾਡੇ ਫੋਨਾਂ 'ਚ ਇਸੇ ਚੀਜ਼ਾਂ ਕਰਕੇ ਆ ਮੇਰਾ ਵੀਰ। ਸੁਖਦੇਵ ਸਿੰਘ, ਭਾਜੀ ਵਿਚੈਂਸਾ ਸਿਟੀ ਦੀ ਕੋਈ ਅਪਡੇਟ ਦੱਸਿਓ, ਬੀ ਟਵੰਟੀ ਟਵੰਟੀ ਵਾਲੇ ਪੇਪਰ ਭਰੇ ਸੀ, ਕੋਈ ਚਾਂਸ ਹੈਗਾ ਨਿਕਲਣ ਦੇ? ਹਾਂ ਵੀਰ, ਜ਼ਰੂਰ ਨਿਕਲ ਜਾਣਗੇ, ਦੇਰ ਸਵੇਰ ਮਹੀਨਾ ਦੋ ਮਹੀਨੇ ਵੇਟ ਕਰ ਲਓ, ਨਿਕਲ ਜਾਣਗੇ ਮੇਰਾ ਵੀਰ। ਕੁਲਦੀਪ ਰਾਮ, ਹੈਲੋ ਭਾਜੀ, ਮੇਰੇ ਸਾਲ ਵਾਲੇ ਪੇਪਰ ਰਿਫਿਊਜ਼ਲ ਲੱਗੀ ਹੈ, ਨੂਲਾ ਉਸਤਾ ਅਪਡੇਟ ਨਹੀਂ ਸੀ, ਹੁਣ ਮਾਲਕ ਨੇ ਕੇਸ ਲਾਇਆ ਇਟਲੀ ਵਿੱਚ ਤੇ ਕੇਸ ਨੂੰ ਕਿੰਨਾ ਟਾਈਮ ਲੱਗਦਾ? ਮਾਲਕ ਕਹਿੰਦਾ ਮੇਲ ਆਉਣੀ ਉਸ ਨਾਲ ਤੇਰਾ ਕੰਮ ਬਣ ਜਾਣਾ, ਦੱਸੋ ਵੀਰ ਇੱਦਾਂ ਹੀ ਹੁੰਦਾ? ਭਾਈ ਮੇਲ ਆਉਣ ਨਾਲ ਇੱਦਾਂ ਦਾ ਸਿਸਟਮ ਨਹੀਂ ਹੈਗਾ। ਦੇਖੋ, ਇਹ ਸਿਰਫ ਤੁਹਾਨੂੰ ਤੁਹਾਡੀ ਮਾਲਕ ਨਾਲ ਕੋਈ ਗੱਲ ਨਹੀਂ ਹੋਈ, ਠੀਕ ਆ ਨਾ? ਮੈਨੂੰ ਸਿੱਧਾ ਕਮੈਂਟ ਕਰਕੇ ਦੱਸ ਦਿਓ ਤੁਹਾਡੀ ਮਾਲਕ ਨਾਲ ਗੱਲ ਹੋਈ। ਤੁਸੀਂ ਜਾਣਦੇ ਵੀ ਨਹੀਂ ਹੋਣੇ ਮਾਲਕ ਨੂੰ, ਤੁਸੀਂ ਜਾਣਦੇ ਆ ਏਜੰਟ ਨੂੰ। ਮੈਨੂੰ ਸਿੱਧਾ ਮੈਸੇਜ ਕਰਿਆ ਕਰੋ ਕਿ ਏਜੰਟ ਨਾਲ ਗੱਲ ਹੋਈ ਆ, ਏਜੰਟ ਕਹਿੰਦਾ ਕਿ ਮਾਲਕ ਆਹ ਚੀਜ਼ ਕਹਿ ਰਿਹਾ ਆ, ਜੋ ਅਸਲੀਅਤ ਵਾ। ਇਹ ਨਾ ਕਹੋ ਕਿ ਤੁਹਾਨੂੰ ਮਾਲਕ ਕਹਿ ਰਿਹਾ ਮੈਂ ਕੇਸ ਲਾਤਾ। ਕੇਸ ਕਿਹੜੀ ਚੀਜ਼ ਦਾ ਲਾਤਾ? ਕੋਈ ਚੋਰੀ ਹੋਈ ਆ? ਕੋਈ ਕਿਸੇ ਨੇ ਕੋਈ ਗਲਤ ਕੰਮ ਕਰ ਦਿੱਤਾ? ਕੁਛ ਵੀ ਨਹੀਂ ਹੋਇਆ। ਤੁਹਾਡੇ ਰਿਫਿਊਜ਼ਲ ਲੱਗੀ, ਇੱਕ ਐਮਬੈਸੀ ਨੇ ਲਾਈ ਆ, ਉਹਨੇ ਕਾਰਨ ਦਿੱਤਾ ਕਿ ਨੂਲਾ ਓਸਤਾ ਜਿਹੜਾ ਤੁਹਾਡਾ ਅਪਡੇਟ ਨਹੀਂ ਸੀ, ਠੀਕ ਆ ਨਾ? ਤੇ ਨੂਲਾ ਓਸਤਾ ਅਪਡੇਟ ਕਰਾਉਣ ਨੂੰ ਤੁਸੀਂ ਕੀ ਸਮਝਦੇ, ਕੋਈ ਹੋਊਗਾ ਜਾਂ ਨਹੀਂ? ਨੂਲਾ ਓਸਤਾ ਜਿੱਦਾਂ ਤੁਸੀਂ ਆਪਣਾ ਪਾਸਪੋਰਟ ਰੀਨਿਊ ਕਰਾਉਂਦੇ ਆ, ਜਿੱਦਾਂ ਤੁਸੀਂ ਆਪਦਾ ਡਰਾਈਵਿੰਗ ਲਾਇਸੈਂਸ ਨਿਊ ਕਰਾਉਂਦੇ ਆ ਜਾਂ ਕੋਈ ਡਾਕੂਮੈਂਟ ਰੀਨਿਊ ਕਰਾਉਂਦੇ, ਇੱਦਾਂ ਹੀ ਨੂਲਾ ਓਸਤਾ ਰੀਨਿਊ ਹੁੰਦਾ ਆ। ਮਾਲਕ ਨੇ ਪਰਫੇਤੂਰੇ ਤੋਂ, ਇਮੀਗ੍ਰੇਸ਼ਨ ਡਿਪਾਰਟਮੈਂਟ ਤੋਂ ਤੁਹਾਡਾ ਨੂਲਾ ਓਸਤਾ ਰੀਨਿਊ ਕਰਾਉਣਾ ਸੀ ਕਿ ਭਾਈ ਆਹ ਬੰਦੇ ਦੇ ਮੈਂ ਪੇਪਰ ਭਰੇ ਸੀ, ਨੂਲਾ ਓਸਤਾ ਨਹੀਂ ਨਿਕਲਿਆ ਸੀਗਾ ਤੇ ਅਪਾਇੰਟਮੈਂਟ ਸੀਗੀ ਤੇ ਨੂਲਾ ਓਸਤਾ ਐਕਸਪਾਇਰ ਹੋ ਗਿਆ ਤੇ ਰਿਫਿਊਜ਼ਲ ਲੱਗ ਗਈ ਹੈ ਤੇ ਸਾਨੂੰ ਜਿਹੜਾ ਆ ਟਾਈਮ ਦਿੱਤਾ ਆ ਸੱਠ ਦਿਨ ਦਾ, ਮੈਨੂੰ ਇਹ ਨੂਲਾ ਓਸਤਾ ਰੀਨਿਊ ਚਾਹੀਦਾ ਦੁਬਾਰਾ ਤੀ। ਇਹ ਚੀਜ਼ ਵਾ, ਕੇਸ ਤਾਂ ਕਿਤੇ ਵੀ ਨਹੀਂ ਲਾਇਆ ਹੈਗਾ। ਇਸ ਕਰਕੇ ਜਿਹੜੀ ਗੱਲ ਹੁੰਦੀ ਆ ਉਹ ਸਿੱਧੀ ਕਰਿਆ ਕਰੋ ਏਜੰਟ ਨਾਲ। ਜਾਂ ਤੁਸੀਂ ਇੱਦਾਂ ਸਿੱਧੀਆਂ ਗੱਲਾਂ ਨਹੀਂ ਕਰਦੇ ਹੈਗੇ, ਤਾਂਹੀਓ ਤੁਸੀਂ ਗਧੀ ਗੇੜ ਵਿੱਚ ਪੈਂਦੇ ਆ। ਇਸ ਕਰਕੇ ਆਪਣੇ ਦਿਮਾਗ 'ਚੋਂ ਪਹਿਲਾਂ ਇਹ ਗੱਲ ਕੱਢੋ, ਕੋਈ ਤੁਹਾਡੀ ਮਾਲਕ ਨਾਲ ਨਹੀਂ ਗੱਲ ਹੋਈ, ਏਜੰਟ ਨਾਲ ਗੱਲ ਹੁੰਦੀ ਆ। ਦੂਜੀ ਗੱਲ, ਕੋਈ ਕੇਸ ਨਹੀਂ। ਉਹਨੂੰ ਕਹੋ ਕਿ ਭਰਾਵਾ ਮੇਰਾ ਨੂਲਾ ਓਸਤਾ ਜਿਹੜਾ ਹੈ ਨਾ ਪੰਦਰਾਂ ਵੀਹ ਦਿਨਾਂ 'ਚ ਉਹ ਤੁਹਾਡਾ ਹੋ ਜਾਣਾ ਚਾਹੀਦਾ ਰੀਨਿਊ, ਕਰਾ ਕੇ ਦਵੇ ਤੁਹਾਨੂੰ। ਲਖਵੀਰ ਸਿੰਘ, ਬ్రో ਬੀ ਟਵੰਟੀ ਟਵੰਟੀ ਵਾਲੇ ਪੇਪਰ ਸੀ ਸਟੈਗ ਫਾਰਮ ਲਾਇਆ ਹੈ, ਕੋਈ ਚੱਕਰ ਤਾਂ ਨਹੀਂ? ਪੇਪਰ ਐਸ ਆਰ ਵਾਲੇ ਆ, ਇਹ ਕਹਿੰਦੇ ਪੇਪਰ ਹੁੰਦੇ ਆ, ਬ్రో ਦੱਸਿਓ। ਭਾਈ ਮੈਂ ਪਹਿਲਾਂ ਐਕਸਪਲੇਨ ਕਰਕੇ ਹਟਿਆ, ਐਸ ਆਰ ਐਲ ਜੇ ਤੁਹਾਡੇ ਕਿਸੇ ਦੇ ਹੀ ਪੇਪਰਾਂ ਤੇ ਲਿਖਿਆ ਆ, ਉਹ ਕੋਈ ਵੀ ਉਹਦੇ ਵਿੱਚ ਦੇਣਾ ਲੈਣਾ ਨਹੀਂ ਹੈਗਾ, ਕੋਈ ਇਹ ਵੱਖਰੀ ਆਈਟਮ ਨਹੀਂ ਹੈ, ਠੀਕ ਹੈ ਨਾ? ਉਹ ਕਿਸੇ ਦੇ ਵੀ ਕੰਮ ਦੇ ਹੋਣ ਤੁਹਾਡੇ। ਇਹ ਇਹਨੂੰ ਆਪਣੇ ਦਿਮਾਗ ਚੋਂ ਕੱਢ ਦਿਓ ਐਸ ਆਰ ਐਲ, ਜਿੰਨੇ ਵੀ ਬੰਦਿਆਂ ਦੇ ਕਿਸੇ ਦੇ ਹੈਗਾ ਪੇਪਰਾਂ ਤੇ ਲਿਖਿਆ। ਤੇ ਇਹ ਗੱਲ ਤੁਸੀਂ ਮੈਨੂੰ ਪੁੱਛਦੇ ਆ ਵੀ ਬੀ ਟਵੰਟੀ ਟਵੰਟੀ ਵਾਲੇ ਤੁਹਾਡੇ ਪੇਪਰ ਆ ਪਰ ਸੀ ਸਟੈਗ ਫਾਰਮ ਲਾਇਆ, ਕਿਉਂ ਲਾਇਆ ਮੈਨੂੰ ਦੱਸੋ। ਹੁਣ ਜੇ ਕੱਟਾ ਆ ਜਾਂ ਕੱਟੀ ਆ, ਉਹਨੂੰ ਮੱਝ ਥੱਲੇ ਛੱਡਾਂਗੇ ਨਾ ਚੁੰਘਣ ਨੂੰ, ਝੋਟੇ ਥੱਲੇ ਥੋੜ੍ਹੀ ਛੱਡਾਂਗੇ। ਤੇ ਇਹ ਗੱਲ ਤੁਸੀਂ ਏਜੰਟ ਨੂੰ ਪੁੱਛ ਲਓ ਕਿ ਭਰਾਵਾ ਮੱਝ ਥੱਲੇ ਜਾਂ ਝੋਟੇ ਥੱਲੇ ਕਿਉਂ ਵਾੜ ਰਿਹਾ ਮੈਨੂੰ? ਜੇ ਤੁਹਾਡੇ ਪੇਪਰ ਸਾਲ ਵਾਲੇ ਆ ਬੀ ਟਵੰਟੀ ਟਵੰਟੀ ਵਾਲੇ, ਤਾਂ ਉੱਥੇ ਬੀ ਟਵੰਟੀ ਟਵੰਟੀ ਫਾਰਮ ਲੱਗਣਾ, ਸੀ ਸਟੈਗ ਫਾਰਮ ਨੌ ਮਹੀਨੇ ਵਾਲਾ ਕਿਉਂ ਲਾ ਰਹੇ ਆ ਤੁਸੀਂ ਆਪਣੀ ਫਾਈਲ ਦੇ ਵਿੱਚ? ਇਹ ਸਵਾਲ ਆਪਣੇ ਏਜੰਟ ਨੂੰ ਪੁੱਛੋ। ਜੋ ਵੀ ਇਹ ਤੁਸੀਂ ਕਰ ਰਹੇ ਆ ਬਿਲਕੁਲ ਗਲਤ ਕਰ ਰਹੇ ਆ। ਬਾਕੀ ਐਸ ਆਰ ਐਲ ਵਾਲੀ ਗੱਲ ਉਹਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ, ਉਹਦਾ ਕੋਈ ਦੇਣਾ ਲੈਣਾ ਨਹੀਂ ਹੈਗਾ ਤੁਹਾਡਾ ਉਹਦੇ ਨਾਲ।
ਅਵਤਾਰ ਸਿੰਘ, ਭਾਜੀ ਗੱਲ ਕਰਿਓ, ਸਲਿੱਪ ਆਈ ਹੋਈ ਆ। ਭਾਜੀ ਕੀ ਗੱਲ ਕਰਾਂ, ਮੈਨੂੰ ਦੱਸੋ। ਤੁਸੀਂ ਮੈਨੂੰ ਜਿਹੜਾ ਆ ਸੈਂਡ ਕਰ ਦਿਓ, ਮੇਰਾ European Punjabi ਚੌਵੀ ਇੰਸਟਾਗ੍ਰਾਮ ਆ, ਉੱਤੇ ਸੈਂਡ ਕਰ ਦਿਓ ਤੇ ਆਪਣੀ ਆਈਡੀ ਦੱਸ ਦਿਓ ਜੇ ਤੋਂ ਸੈਂਡ ਕਰਨੀ, ਮੈਂ ਚੈੱਕ ਕਰਕੇ ਦੱਸ ਦਾਂਗਾ ਸਹੀ ਆ ਜਾਂ ਕੀ ਤੁਸੀਂ ਪੁੱਛਣਾ। ਸੁਖਮੰਦਰ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਮੇਰੇ ਹੀ ਪਹਿਲਾਂ ਰਿਫਿਊਜ਼ਲ ਲੱਗੀ ਸੀ ਤੇ ਹੁਣ ਦੁਬਾਰਾ ਪੇਪਰ ਭਰੇ ਆ, ਕੈ ਸ਼ਹਿਰ ਤਾਂ ਸ਼ਹਿਰ ਤੋਂ ਭਰੇ ਗਿਆਰਾਂ ਵੱਜ ਕੇ ਇੱਕ ਮਿੰਟ ਪਚਵੰਜਾ ਸਕਿੰਟ ਤੇ ਬਾਰਾਂ ਛੇ ਦੋ ਹਜ਼ਾਰ ਪੱਚੀ। ਕਿੰਨਾ ਟਾਈਮ ਲੱਗ ਸਕਦਾ ਭਾਜੀ ਨਿਕਲਣ ਨੂੰ ਪੇਪਰ? ਅਸੀਂ ਇਹ ਏਜੰਟ ਨਾਲ ਗੱਲ ਕੀਤੀ ਸੀ, ਰਸੀਦ ਉੱਤੇ ਸ਼ਹਿਰ ਦਾ ਨਾਂ ਨਹੀਂ ਦਿੱਤਾ। ਏਜੰਟ ਕਹਿੰਦਾ ਕਿ ਛੋਟ ਦਿੱਤਾ ਹੁੰਦਾ, ਜਿੱਥੇ ਕਹਿੰਦਾ ਸੀ ਈ ਕੋ ਈ ਅੱਗੇ ਕੋਡ ਪਾਇਆ ਹੁੰਦਾ, ਡੀ ਐਫ ਪੱਚੀ ਸੀ ਸਟੈਗ ਲਿਖਿਆ ਹੋਇਆ। ਇਹ ਪੇਪਰ ਨੌਂ ਮਹੀਨਿਆਂ ਵਾਲੇ ਕਿ ਸਾਲ ਵਾਲੇ ਵੀ ਦੱਸਣਾ। ਤੁਹਾਡੇ ਵੀਰੇ ਜਿਹੜੇ ਪੇਪਰ ਆ ਨੌਂ ਮਹੀਨਿਆਂ ਵਾਲੇ ਆ, ਠੀਕ ਆ। ਬਾਕੀ ਤੁਸੀਂ ਵੇਟ ਕਰੋ, ਤੁਹਾਡੇ ਪੇਪਰ ਨਿਕਲ ਜਾਣਗੇ ਮੇਰਾ ਵੀਰ, ਠੀਕ ਆ ਨਾ। ਦੋ ਹਜ਼ਾਰ ਪੱਚੀ ਤੁਹਾਡੇ ਭਰ ਹੋਏ ਆ। ਇਮਾਨ ਵਲੋਗਸ, ਭਾਜੀ ਬਲੂ ਕਾਰਤਾ ਦਾ ਵੀਜ਼ਾ ਸਟੈਂਪ ਹੋਇਆ ਕਿਸੇ ਵੀਰ ਦਾ, ਦੱਸਿਓ ਜਰੂਰ। ਬਾਈ ਹਜੇ ਫਿਲਹਾਲ ਦੀ ਘੜੀ ਜੇ ਕਿਸੇ ਦਾ ਹੋਇਆ ਹੋਇਆ ਤਾਂ ਦੱਸ ਦਿਓ, ਫਿਲਹਾਲ ਮੈਨੂੰ ਹਜੇ ਤੱਕ ਕਿਸੇ ਦਾ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ। ਲਵਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਜੀ, ਮੈਨੂੰ ਨੌਂ ਮੰਥ ਖੇਤੀਬਾੜੀ ਵਾਲੇ ਵੀਜ਼ੇ ਤੇ ਇਟਲੀ ਆਏ ਨੂੰ ਅੱਸੀ ਦਿਨ ਹੋ ਗਏ, ਮਾਲਕ ਨੇ ਅਜੇ ਤੱਕ ਸਿਰਫ ਮੇਰੇ ਪਾਸਪੋਰਟ। ਬਾਈ ਮੈਂ ਤੁਹਾਡਾ, ਤੁਸੀਂ ਕਿਉਂ ਨਹੀਂ ਵੀਡੀਓ ਸੁਣਦੇ? ਮੈਂ ਤੁਹਾਡਾ ਜਵਾਬ ਦਿੱਤਾ ਸੀ ਯਾਰ ਇਸੇ ਵੀਡੀਓ ਦੇ ਵਿੱਚ, ਕਿਉਂ ਤੁਸੀਂ ਨਹੀਂ ਸੁਣਦੇ ਵੀਡੀਓ ਯਾਰ? ਇਸੇ ਵੀਡੀਓ ਨੂੰ ਸੁਣੋ ਜਿੱਤੇ ਤੁਸੀਂ ਮੈਨੂੰ ਕਮੈਂਟ ਕੀਤਾ। ਸਨੀ ਪੀਬੀ ਜ਼ੀਰੋ ਛੇ ਬਹੱਤਰ, रोमा से फिंगर्स के कितने डेज बाद soggiorno मिल जाती है, एक ਫਿੰਗਰ ਵਾਲੇ ਸਾਲ ਵਾਲੇ ਹੈ? ਮੇਰਾ ਵੀਰ, ਰੋਮਾ ਹੋਵੇ, ਇਟਲੀ ਦਾ ਕੋਈ ਵੀ ਸ਼ਹਿਰ ਵਾ, ਤੁਸੀਂ ਪੰਤਾਲੀ ਦਿਨ ਵੇਟ ਕਰਿਆ ਕਰੋ ਤੇ ਪੰਤਾਲੀ ਦਿਨਾਂ ਬਾਅਦ ਸਿੱਧਾ ਜਿੱਥੇ ਕਸਤੂਰੇ ਤੁਹਾਡੇ ਜਾਣੀ ਕਿ ਫਿੰਗਰ ਹੁੰਦੇ ਆ ਉੱਥੇ ਜਾਇਆ ਕਰੋ, ਉਹਨਾਂ ਨੂੰ ਪੁੱਛਿਆ ਕਰੋ ਕਿ ਡਾਕੂਮੈਂਟ ਮੇਰੇ ਜਿਹੜੇ ਆ ਪੂਰੇ ਆ, ਤੇ ਜੇ ਪੂਰੇ ਆ ਤਾਂ soggiorno ਬਣੀ ਆ ਤਾਂ ਲੈ ਆਓ। ਜੇ ਕੋਈ ਡਾਕੂਮੈਂਟਾਂ ਦੀ ਕਮੀ ਆ ਤਾਂ ਜਿੰਨਾ ਟਾਈਮ ਤੁਹਾਨੂੰ ਦਿੰਦੇ ਆ ਉਨੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਦੇ ਡਾਕੂਮੈਂਟ ਪ੍ਰੋਵਾਈਡ ਕਰੋ ਜਿਹੜੇ ਵੀ ਘੱਟ ਵਾ, ਠੀਕ ਆ। ਘਰ ਬੈਠੇ ਚੈੱਕ ਨਹੀਂ ਕਰਨਾ ਹੈਗਾ ਤੇ ਵੱਧ ਤੋਂ ਵੱਧ ਪੰਤਾਲੀ ਦਿਨ ਹੀ ਵੇਟ ਕਰਿਆ ਕਰੋ। ਪੰਜਾਬੀ ਕਹਾਣੀਆਂ, ਵੀਰ ਮੇਰੀ ਜਨਮ ਤਰੀਕ ਗਲਤ ਹੈ ਨੂਲੇ ਉਸ 'ਤੇ ਤੇ ਮੇਰੀ ਅਪਾਇੰਟਮੈਂਟ ਦਸ ਅਕਤੂਬਰ ਦੀ ਹੈ, ਫਾਈਲ ਜਮ੍ਹਾਂ ਕਰਨ ਤੋਂ ਬਾਅਦ ਕਿਵੇਂ ਠੀਕ ਹੋਵੇਗੀ, ਜ਼ਰੂਰ ਦੱਸਿਓ। ਮੇਰਾ ਭਰਾ, ਇਹ ਪਹਿਲਾਂ ਸਹੀ ਕਰਾਉਣੀ ਆ, ਪਹਿਲਾਂ, ਬਾਅਦ ਵਿੱਚ ਨਹੀਂ। ਤੁਸੀਂ ਮੇਰੇ ਨਾਲ ਬਹੁਤ ਚਿਰ ਦੇ ਜੁੜੇ ਹੋਏ ਆ ਚੈਨਲ ਤੇ, ਤੇ ਤੁਸੀਂ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕੋਈ ਫਿਲ ਸੱਠ ਦੇ ਕਰੀਬ ਕਮੈਂਟ ਕੀਤੇ ਆ, ਠੀਕ ਆ। ਤੁਸੀਂ ਅੱਜ ਤੱਕ ਮੈਨੂੰ, ਜੇ ਤੁਸੀਂ ਮੇਰੇ ਨਾਲ ਜੁੜੇ ਆ, ਮੈਨੂੰ ਇਦਾਂ ਕਿਉਂ ਲੱਗਦਾ ਕਿ ਤੁਸੀਂ ਇੱਕ ਵੀ ਵੀਡੀਓ ਜਿਹੜੀ ਚੰਗੀ ਤਰ੍ਹਾਂ ਨਹੀਂ ਦੇਖੀ ਪੂਰੀ? ਜੇ ਦੇਖੀ ਹੁੰਦੀ ਆ ਦੋ ਚਾਰ ਵੀ ਵੀਡੀਓ, ਤੁਹਾਨੂੰ ਪਤਾ ਹੁੰਦਾ, ਤੁਸੀਂ ਮੈਨੂੰ ਨਹੀਂ ਇਹ ਸਵਾਲ ਕਰਦੇ, ਆਪਦੇ ਏਜੰਟ ਦੇ ਗਲੇ 'ਚ ਗੂਠਾ ਦਿੰਦੇ ਜਿਹਨੂੰ ਤੁਸੀਂ ਦਸ ਲੱਖ, ਅੱਠ ਲੱਖ, ਪੰਦਰਾਂ ਲੱਖ, ਪਤਾ ਨਹੀਂ ਇੰਨੇ ਹੀ ਦਿੰਦੇ ਆ ਅੱਜ ਕੱਲ੍ਹ, ਠੀਕ ਆ ਨਾ। ਦਸ ਦਸ ਬਾਰਾਂ ਬਾਰਾਂ ਲੱਖ ਤੁਸੀਂ ਦਿੰਦੇ ਆ ਤੇ ਤੁਸੀਂ ਉਹਨੂੰ ਕਹਿੰਦੇ ਕਿ ਮੇਰੀ ਜਿਹੜੀ ਅਪਾਇੰਟਮੈਂਟ ਤੋਂ ਪਹਿਲਾਂ ਮੇਰੇ ਨੂਲੇ ਉਸ ਤੇ ਜਿਹੜੀ ਹੈ ਜਨਮ ਤਰੀਕ ਸਹੀ ਕਰਾ ਕੇ ਦੇ। ਬਾਅਦ ਵਿੱਚ ਤੁਸੀਂ ਦਸ ਅਕਤੂਬਰ ਨੂੰ ਆਪਣੀ ਅਗਲੇ ਮਹੀਨੇ ਆ, ਦਸ ਬਾਰਾਂ ਦਿਨ ਰਹਿ ਗਏ, ਪੰਦਰਾਂ ਦਿਨ, ਤੁਸੀਂ ਅਪਾਇੰਟਮੈਂਟ ਤੇ ਚੱਲ ਗਏ, ਫਾਈਲ ਜਮ੍ਹਾਂ ਕਰਾਤੀ, ਅੰਬੈਸੀ ਨੇ ਕਰ ਦੇਣੀ ਆ ਮੇਲ ਇਟਲੀ ਨੂੰ, ਤੇ ਜਿਹੜਾ ਵੀਜ਼ਾ ਤੁਹਾਡਾ ਦੋ ਮਹੀਨਿਆਂ 'ਚ ਲੱਗਣਾ ਤੇ ਪਤਾ ਨਹੀਂ ਅੱਠ ਮਹੀਨੇ ਲੱਗਣੇ, ਪਤਾ ਨਹੀਂ ਸਾਲ ਲੱਗਣਾ, ਫਿਰ ਸਾਲਾ ਸਾਰੇ ਟੱਬਰ ਦੇ ਤੁਹਾਡੇ ਦੇ ਸਾਹ ਸੂਤੇ ਰਹਿਣੇ ਆ ਕਿ ਭਾਈ ਅਸੀਂ ਤਾਂ ਪੈਸੇ ਵੀ ਦੇ ਬੈਠੇ ਏਜੰਟ ਨੂੰ, ਹੁਣ ਵੀਜ਼ਾ ਨਹੀਂ ਲੱਗ ਰਿਹਾ। ਫਿਰ ਦੇਖੀ ਜੇ ਉਹ ਤਾਂ ਠਾਹ ਨੂੰ ਫਿਰ।
ਇਸ ਕਰਕੇ ਮੇਰਾ ਭਰਾ ਸੁਣਿਆ ਕਰੋ, ਜੇ ਮੈਂ ਕੋਈ ਗੱਲ ਕਹਿਣਾ ਉਹਦੇ ਵਿੱਚ ਹੀ ਤੁਹਾਡਾ ਫਾਇਦਾ ਹੈ। ਹੁਣ ਏਜੰਟ ਨੂੰ ਮੈਂ ਤਾਂ ਕਹਿਣਾ ਨਹੀਂ ਹੈਗਾ ਕਿ ਮੈਨੂੰ ਪਹਿਲਾਂ ਕਰਾ ਕੇ ਦੇ ਮੇਰੀ ਅਪਾਇੰਟਮੈਂਟ। ਅਪਾਇੰਟਮੈਂਟ ਤੁਹਾਡੀ ਆ, ਤੁਸੀਂ ਏਜੰਟ ਦੇ ਗਲੇ 'ਚ ਗੂਠਾ ਦੇਣਾ ਜਿਹਨੂੰ ਤੁਸੀਂ ਲੱਖਾਂ ਦੇ ਲੱਖ ਦਿੰਨੇ ਆ। ਉਹਨੂੰ ਕਹੋ ਪਹਿਲਾਂ ਸਹੀ ਕਰਾ ਕੇ ਦੇਵੇ ਅਪਾਇੰਟਮੈਂਟ ਤੋਂ, ਤੇ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਵੱਧ ਤੋਂ ਵੱਧ ਪੰਜ ਚਾਰ ਦਿਨਾਂ 'ਚ ਸਹੀ ਹੋ ਜਾਂਦੀ ਆ। ਰਾਮੂ ਰਾਮ ਗੋਦੜਾ, जिस बंदे के पेपर नहीं बने दो हज़ार छब्बीस फरवरी में बना के बैठा है क्यों? ਬਾਈ ਮੈਨੂੰ ਨਹੀਂ ਪਤਾ ਤੁਸੀਂ ਕੀ ਕਮੈਂਟ ਕੀਤਾ ਕੀ ਨਹੀਂ ਕੀਤਾ, ਇਹਦਾ ਮਤਲਬ ਮੈਨੂੰ ਨਹੀਂ ਸਮਝ ਆਉਂਦਾ ਹੈਗਾ। ਜੇ ਕੁਛ ਮੇਰੇ ਤੋਂ ਗਲਤ ਕਿਹਾ ਗਿਆ ਤਾਂ ਦੁਬਾਰਾ ਤੇ ਮੈਸੇਜ ਕਰ ਦਿਓ ਮੇਰਾ ਵੀਰ। ਮਨਦੀਪ ਸਿੰਘ, ਵੀਰ ਜੀ ਸਤਿ ਸ੍ਰੀ ਅਕਾਲ ਜੀ। ਵੀਰ ਮੇਰੇ ਤਿੰਨ ਅਕਤੂਬਰ ਨੂੰ ਫਿੰਗਰ ਜੀ, ਕੀ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਜੀ ਤੇ ਹੋਰ ਕੀ ਜ਼ਰੂਰੀ ਆ? ਮੇਰਾ ਬਾਈ ਮੈਂ ਤੁਹਾਨੂੰ ਵੀ ਜਵਾਬ ਦਿੱਤਾ ਸੀ, ਤੁਹਾਡੇ ਤਿੰਨ ਅਕਤੂਬਰ ਨੂੰ ਫਿੰਗਰ ਵਾ, ਤੁਸੀਂ ਸਿਰਫ ਤੇ ਸਿਰਫ ਤੁਹਾਡਾ ਪਾਸਪੋਰਟ, ਤੁਹਾਡੇ ਕੋਲ ਜਿਹੜਾ ricevuta ਤੁਹਾਨੂੰ ਦੂਜੇ ਤੋਂ ਮਿਲਿਆ ਸੀਗਾ ਪੋਸਤੇ ਤੋਂ, ਉਹ ਲੈ ਕੇ ਜਾਣਾ ਆ, ਠੀਕ ਆ ਨਾ। ਟੂ ਲਵਦੀਪ, ਮੇਰੀ ਉੱਨੀ ਅਗਸਤ ਇੱਕ ਸਾਲ ਵਾਲੇ ਪੇਪਰਾਂ ਦੀ ਅਪਾਇੰਟਮੈਂਟ ਸੀ, ਮੇਰਾ ਤੇਈ ਸਤੰਬਰ ਨੂੰ ਵੀਜ਼ਾ ਆ ਗਿਆ। ਬਾਈ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਅਰਸ਼ਦੀਪ ਸਿੰਘ, ਬ్రో ਇੱਕ ਈਅਰ ਐਸ ਆਰ ਵਾਲੇ ਪੇਪਰਾਂ ਦਾ ਕੀ ਸਿਸਟਮ ਆ? ਬਾਈ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਣਾ ਆ ਵੀ ਜਿਨ੍ਹਾਂ ਦੇ ਸਾਲ ਨੌ ਮਹੀਨੇ ਡੋਮੈਸਟਿਕ, ਫੈਮਿਲੀ, ਟੂਰਿਸਟ, ਕੋਈ ਵੀ ਤੁਹਾਡੇ ਕਿਸੇ ਨੇ ਅਜੀਲ ਲੈਣੀ ਆ, ਸਟੱਡੀ ਵਾਲੇ, ਕੋਈ ਵੀ ਤੁਹਾਡਾ ਸਵਾਲ ਆ ਪੇਪਰਾਂ ਬਾਰੇ, ਦੂਜਾ ਚੈਨਲ ਮੇਰਾ ਬੋਲੀ ਵਾਲਾ learn Italian with European Punjabi ਉੱਤੇ ਸਰਚ ਕਰ ਲਿਓ, ਜਿਹੜੇ ਵੀ ਤੁਹਾਡੇ ਸਵਾਲ ਆ ਜਿਹੜੇ ਪੇਪਰਾਂ ਲਈ, ਉਹੀ ਤੁਹਾਡੇ ਮੂਹਰੇ ਵੀਡੀਓ ਆ ਜੂਗੀ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਾ। ਜਿਹੜਾ ਐਸ ਆਰ ਐਲ ਵਾ, ਮੈਂ ਬਾਰ-ਬਾਰ ਕਹੂੰਗਾ ਇਹਨੂੰ ਦਿਮਾਗ ਚੋਂ ਕੱਢ ਦਿਓ, ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਹਾਡੇ ਦਿਮਾਗ ਦੀ ਦਹੀਂ ਕਰਨ ਲਈ ਆ ਬਸ ਇਹ, ਠੀਕ ਆ ਨਾ। ਤੁਹਾਡੇ ਸਾਲ ਵਾਲੇ ਪੇਪਰ ਆ, ਉਹਨੂੰ ਸਾਲ ਵਾਲੇ ਰੱਖੋ, ਐਸ ਆਰ ਐਲ ਨੂੰ ਪਰੇ ਸਿੱਟ ਦਿਓ। ਜਿੱਦਾਂ ਆਪਣਾ ਨਹੀਂ ਹੁੰਦਾ ਪ੍ਰਾਈਵੇਟ ਲਿਮਟਿਡ, ਫਲਾਨਾ ਪ੍ਰਾਈਵੇਟ ਲਿਮਟਿਡ, ਕਿਸੇ ਦੁਕਾਨ ਦਾ ਨਾਮ ਐਸ ਆਰ ਐਲ, ਉਹੀ ਕੁਛ ਹੀ ਹੁੰਦਾ ਆ ਬਸ। ਦੀਪਕ ਕੁਮਾਰ, ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਮੈਨੂੰ ਪਹਿਲੀ soggiorno ਮਿਲ ਗਈ ਆ, ਮੈਂ ਤੇਈ ਫਰਵਰੀ ਨੂੰ ਇਟਲੀ ਆਇਆ ਸੀ, ਸਤਾਰਾਂ ਜੁਲਾਈ ਨੂੰ ਫਿੰਗਰ ਹੋਏ ਸੀ ਤੇ ਕੱਲ੍ਹ ਮੈਨੂੰ soggiorno ਮਿਲ ਗਈ ਆ, ਇੱਕ ਸਾਲ ਦੀ ਮਿਲੀ ਆ soggiorno। ਬਾਈ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਬਾਈ ਜੀ। ਗੁਰੀ ਬੱਲ, ਸਤਿ ਸ੍ਰੀ ਅਕਾਲ ਭਾਜੀ। ਵੀਰ ਜੀ ਸਾਲ ਵਾਲੇ ਪੇਪਰਾਂ ਤੇ ਆ ਕੇ ਕਿੰਨੇ ਦਿਨ ਵਿੱਚ ਕਿੱਟ ਜਮ੍ਹਾਂ ਕਰਵਾਉਣੀ ਜ਼ਰੂਰੀ ਹੈ? ਬਰੇਸ਼ੀਆ ਵਿੱਚ ਪੇਪਰ ਨਿਕਲੇ ਸੀ, ਪਲੀਜ਼ ਜ਼ਰੂਰ ਦੱਸਿਓ ਕਿ ਕਿੱਟ ਜਮ੍ਹਾਂ ਕਰਵਾਉਣ ਦਾ ਕੋਈ ਟਾਈਮ ਹੁੰਦਾ ਜਾਂ ਕੋਈ ਚੱਕਰ ਨਹੀਂ ਟਾਈਮ ਦੀ? ਮਾਲਕ ਨੇ ਐਂਟਰੀ ਵਗੈਰਾ ਸਭ ਕੁਝ ਕਰਵਾਤਾ ਸੀ, contratto ਵੀ ਕਰਵਾ ਦਿੱਤਾ ਆ। ਬਾਈ ਦੇਖੋ, ਤੁਹਾਡੇ ਸਾਲ ਵਾਲੇ ਪੇਪਰ ਆ ਨਾ, ਤੁਹਾਡੀ ਪਹਿਲਾਂ ਅੱਠ ਦਿਨਾਂ 'ਚ ਐਂਟਰੀ ਜ਼ਰੂਰੀ ਆ। ਬਾਕੀ ਜਿਹੜੀ ਤੁਸੀਂ ਕਹਿੰਦੇ ਕਿੱਟ ਜਮ੍ਹਾਂ ਕਰਾਉਣੀ, ਉਹ prefettura ਦੀ ਮੇਲ ਆਣੀ ਹੁੰਦੀ ਮਾਲਕ ਨੂੰ ਕਿ ਭਾਈ ਆਪਦੀ ਜਿਹੜੀ ਅਪਾਇੰਟਮੈਂਟ ਆ ਐਦਣ ਕਿੱਟ ਲੈ ਜਿਓ ਆ ਕੇ, ਠੀਕ ਆ ਨਾ, ਇੱਦਾਂ ਹੁੰਦਾ। ਫਿਰ ਉਹ ਕਿੱਟ ਮਿਲ ਗਈ, ਉਸ ਤੋਂ ਬਾਅਦ ਕਿੱਟ ਵਿੱਚ ਡਾਕੂਮੈਂਟ ਲਾ ਕੇ, ਮਾਲਕ ਦੇ ਕੰਮ ਦਾ contratto, ਮਾਲਕ ਦੇ ਪੇਪਰ, ਤੁਹਾਡੇ ਜੋ ਵੀ ਪੇਪਰ ਹੈਗੇ ਲਾ ਕੇ, ਤੁਹਾਡਾ ਰੈਜ਼ੀਡੈਂਸ ਪ੍ਰੂਫ ਲਾ ਕੇ ਕਿੱਟ ਜਮ੍ਹਾਂ ਕਰਾਉਣੀ ਹੁੰਦੀ ਆ ਪੋਸਟ ਆਫਿਸ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਦੀ ਡੇਟ ਮਿਲਣੀ ਹੁੰਦੀ ਹੈ ਮੇਰਾ ਵੀਰ, ਠੀਕ ਆ।
ਮੁਕੇਸ਼ ਕੁਮਾਰ, ਨਮਸਤੇ ਭਾਜੀ, ਜੁਲਾਈ ਵਾਲੇ ਪੇਪਰ ਸਿਰਫ ਕੋਟਾ ਇੰਡੀਆ ਵਾਸਤੇ ਲਈ ਹੈ ਜਾਂ ਭਾਜੀ ਇੱਕ ਅਕਤੂਬਰ ਪੇਪਰ ਕਲਿੱਕ ਹੋਣੇ ਆ, ਉਸ ਤੋਂ ਬਾਅਦ ਨਿਕਲਣੇ, ਕਦੋਂ ਸਟਾਰਟ ਹੋਣੇ ਵਾ? ਕਮੈਂਟ ਕਾ ਜਵਾਬ ਜ਼ਰੂਰ ਦੇਣਾ ਭਾਜੀ, ਫਰੋਮ ਮੁਕੇਸ਼ ਕੁਮਾਰ, ਕਰਤਾਰਪੁਰ। ਮੇਰਾ ਵੀਰ, ਇਹ ਜਿਹੜੇ ਇੱਕ ਅਕਤੂਬਰ ਨੂੰ ਇੱਕ ਅਕਤੂਬਰ ਨੂੰ ਕਲਿੱਕ ਹੋਣੇ ਨਾ ਇਹ ਪੇਪਰ, ਜਿਹੜੀਆਂ ਫਾਈਲਾਂ ਸਹੀ ਹੋਈਆਂ, ਇਹ ਜਿਹੜੇ ਹੈਗੇ ਅਕਤੂਬਰ ਤੇ ਉਸ ਤੋਂ ਬਾਅਦ ਨਵੰਬਰ, ਦਸੰਬਰ ਚ ਨਿਕਲਣੇ ਸ਼ੁਰੂ ਹੋ ਜਾਣੇ ਆ, ਠੀਕ ਆ? ਜਾਣੀ ਕਿ ਨਵੰਬਰ ਦੇ ਲਾਸਟ ਵੀਕ ਚ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਇਹ ਜਿਹੜੇ ਆ ਇਕੱਲੇ ਇੰਡੀਆ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੀ ਆ। ਸੈਂਡੀ ਸੈਂਡੀ, ਸਤਿ ਸ੍ਰੀ ਅਕਾਲ, ਸ਼ਾਸਤਰੀ ਨਗਰ ਪਰਿਸ਼ਦ ਨਾਪੋਲੀਅਨ ਕੇ ਬਾਰਾਂ ਫਰਵਰੀ ਵਾਲੇ ਪੇਪਰ ਦੀ ਅਪਡੇਟ। ਮੇਰਾ ਵੀਰ, ਨਾਪੋਲੀ ਦੇ ਪੇਪਰ ਆ ਤੁਹਾਡੇ, ਨਿਕਲ ਜਾਣਗੇ ਜ਼ਰੂਰ ਨੌਂ ਮਹੀਨਿਆਂ ਵਾਲੇ। ਪੂਜਾ ਸੱਲਣ, ਹੈਲੋ ਬ੍ਰਦਰ, ਨਮਸਤੇ, ਮੇਰੇ ਹਸਬੈਂਡ ਨੇ ਪੇਪਰ ਭਰੇ ਸੀ ਦੋ ਹਜ਼ਾਰ ਪੱਚੀ ਕੋਟੇ ਵਾਲੇ ਡੋਮੈਸਟਿਕ ਦੇ, ਹੁਣ ਇਟਾਲੀਅਨ ਨੂੰ ਫਾਈਲ ਜਿਹੀ ਭੇਜੀ ਸੀ ਕਿ ਤੁਹਾਡੇ ਪੇਪਰ ਘੱਟ ਵਾ ਇੱਕ, ਦੱਸ ਸਕਦੇ ਆ ਇਹਦਾ ਕੀ ਹਿਸਾਬ ਕਿਤਾਬ ਵਾ? ਭੈਣੇ, ਤੁਹਾਡੇ ਪੇਪਰ ਠੀਕ ਆ ਭਰੇ ਹੋਣਗੇ ਡੋਮੈਸਟਿਕ, ਉਹਦੇ ਵਿੱਚ ਫਾਈਲ ਹੁਣ ਭੇਜੀ ਹੈ ਜਾਂ ਕੀ ਭੇਜਿਆ ਆ, ਕਿਹੜੇ ਉਹਨੀ ਡਾਕੂਮੈਂਟ ਘੱਟ ਕਿਹਾ, ਉਹ ਜਮ੍ਹਾਂ ਕਰਾਓ ਫਿਰ ਉਸ ਫਾਈਲ ਦੇ ਵਿੱਚ, ਜੇ ਪੇਪਰ ਭਰੇ ਆ ਨਾ। ਬਸ ਹੋਰ ਇਹਦਾ ਹਿਸਾਬ ਕਿਤਾਬ ਤਾਂ ਕੁਝ ਨਹੀਂ ਹੈਗਾ। ਇਹਦਾ ਮਤਲਬ ਇਹ ਆ ਕਿ ਤੁਹਾਡੀ ਫਾਈਲ ਖੁੱਲ ਗਈ ਆ, ਠੀਕ ਆ ਨਾ, ਇਮੀਗ੍ਰੇਸ਼ਨ ਡਿਪਾਰਟਮੈਂਟ ਕੋ, ਪਰਫੇਤੂਰੇ ਕੋ। ਜਿਹੜੇ ਤੁਹਾਡੇ ਪੇਪਰ ਭਰੇ ਆ, ਜਿਹੜਾ ਜਾਣੀ ਕਿ ਮੇਨ ਕੰਮ ਹੁੰਦਾ ਫਾਈਲ ਖੁੱਲਣਾ, ਉਸ ਤੋਂ ਬਾਅਦ ਹੀ ਪੇਪਰ ਨਿਕਲਦੇ, ਉਹ ਤੁਹਾਡਾ ਹੋ ਗਿਆ ਆ, ਠੀਕ ਆ? ਫਾਈਲ ਖੁੱਲੀ ਹੈ, ਜਿਹੜੇ ਉਹਨੀ ਪੇਪਰ ਘੱਟ ਕਿਹਾ ਉਹ ਜਮ੍ਹਾਂ ਕਰਾਓ ਤਾਂ ਕਿ ਤੁਹਾਡਾ ਨੂਲਾ ਉਸਤਾ ਨਿਕਲੇ ਤੇ ਨੂਲਾ ਉਸਤਾ ਇੰਡੀਆ ਆਵੇ, ਸਾਰੇ ਪੇਪਰ ਅਪਾਇੰਟਮੈਂਟ ਲੈ ਕੇ ਜਮ੍ਹਾਂ ਕਰਾਓ ਤੇ ਤੁਹਾਡਾ ਵੀਜ਼ਾ ਲੱਗੇ। ਜਾਣੀ ਕਿ ਹੁਣ ਅੱਧੇ ਤੋਂ ਜ਼ਿਆਦਾ ਤੁਹਾਡਾ ਕੰਮ ਹੋ ਗਿਆ, ਜਿਹੜੇ ਪੇਪਰ ਘੱਟ ਆ ਉਹ ਜਮ੍ਹਾਂ ਕਰਵਾਓ, ਠੀਕ ਹੈ, ਐਜ਼ ਸੂਨ ਐਜ਼ ਪੋਸੀਬਲ। ਬਾਕੀ ਉਮੀਦ ਕਰਦਾ ਬਹੁਤ ਸਾਰੇ ਭੈਣ ਭਰਾਵਾਂ ਦੇ ਜਿਹੜੇ ਕਮੈਂਟਾਂ ਦੇ ਜਵਾਬ ਦੇ ਤੇ, ਜਿਹੜੇ ਰਹਿ ਗਏ ਅਗਲੀ ਵੀਡੀਓ ਵਿੱਚ ਦਿੰਨੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।